ਹਾਂ ਬਾਈ, ਬੋਲੇ ਕਿੱਦਾਂ? ਓ ਬੋਲੇ।
ਹਾਂ।
ਇੰਨੀ ਕੁ ਰੇਂਜ ਆ ਬਾਈ ਦੀ, ਇੰਨੀ ਕੁ ਡੀਵੀ ਸੁਣਦਾ ਏ, ਕੱਟ ਕੁੱਟ ਨਹੀਂ ਸੁਣਦਾ ਮੈਂ ਮੋਟੀ। ਹਾਂ, ਕਿਵੇਂ?
ਕਿਆ ਚੀਜ਼?
ਕੋਈ ਚੀਜ਼ ਨਹੀਂ, ਇੰਜੋਏ ਕਰਦੇ। ਓਏ ਆਚੇ, ਇਹਦੀ ਰੇਂਜ ਜ਼ਿਆਦਾ ਬਾਈ।
ਆਏ ਆਉਂਦਾ ਆਉਂਦਾ ਆ ਲਾਲਮਾ ਫਾਂਟ ਤੇਰੇ। ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਆ
ਹੂੰ
ਮੈਂ ਕਿਹਾ ਲੱਗੇ ਪਏ ਆ, ਦੁਪਹਿਰਾ ਹੋ ਚੱਲਿਆ, ਗਿਆਰਾਂ ਵੱਜ ਗਏ ਹੁਣ ਸਾਲੇ। ਮੈਂ ਕਹਿੰਦਾ ਹਾਂ ਬੱਸ ਕਰ, ਨੌ ਵਜੇ, ਗਿਆਰਾਂ ਵੱਜ ਗਏ,
ਲੈ ਨੌ ਵਜੇ ਹਲੇ, ਵੱਜ ਗਏ ਗਿਆਰਾਂ।
ਵੱਜ ਗਏ, ਚਾਰ ਮਿੰਟ ਰਹਿ ਗਏ।
ਆਹ ਗਿਆਰਾਂ ਵੱਜ ਗਏ ਪੂਰੇ।
ਹਾਂ
ਧੁੱਪਾਂ ਦਾ ਕੋਈ ਤੋੜ ਨਹੀਂ ਹੈਗਾ ਬਾਈ।
ਸਹਿ ਸਪਰੇ ਤੋਂ ਪਾਵੇਂ ਕੰਮ ਕਰਦੀ ਆ ਫਿਰ। ਹੁਣ ਕੱਖ ਕੱਢਾ ਸਾਫ ਹੋ ਜੂਗਾ, ਉਹਦੇ ਬਾਅਦ ਬੱਟਾ ਕਰ ਰਹੇ ਆ ਸਾਫ ਆਪਾਂ ਨੇ। ਫਿਰ ਜੇ ਪਹਿਲਾਂ ਸਾਫ ਕਰਕੇ ਮਾਰੀਏ, ਫਿਰ ਇਹਨੂੰ ਕੱਖ ਚਾਹੀਦਾ ਸਪਰੇ ਨੂੰ, ਇੱਕ ਨਾ ਹੋਣਾ ਚਾਹੀਦਾ ਕੱਖ, ਤਾਂ ਹੀ ਅਸਰ ਕਰੂਗੀ ਇਹ।
ਹੂੰ
ਲੈ ਮੋਟਰ ਮੂਟਰ ਦੇ ਆਲੇ ਸਾਰੇ ਮਾਰ ਨਹੀਂ, ਸਾਫ ਸਫਾਈਆ ਰਹੂਗਾ ਐਨ ਬਰਸਾਤ ਬਰਸਾਤ।
ਇਹਨੂੰ ਕੀ ਹੋ ਗਿਆ?
ਇਹਨੂੰ ਗੋਲਾ ਗੰਨੇ 'ਚ ਬੜਿਆ ਵਾ ਉੱਧਰ, ਉਹ ਵਿੱਚ ਜਿਹੜਾ ਮਾੜਾ ਮੋਟਾ ਕੱਖ ਡੱਕਾ ਹੈ ਉਹਦੇ ਉਹ ਮਾਰਦਾ ਕੁਛ ਨਹੀਂ।
ਕੀ ਕਰਦਾ? ਅੱਛਾ।
ਦੋ ਦੋ ਫਾਂਟਾ ਮਾਰ ਲੈ ਗੰਨੇ ਦੇ ਲਾਣੀਆਂ ਹੈਗੀ ਸਪਰੇ ਦੀਆਂ, ਸਾਫ ਹੈ ਰੜਾ ਆਲਾ ਜਿਕਣਾ ਕਾ ਖੱਬਲ ਆਹ ਸਾਰਾ ਸਾਫ ਹੋ ਜਾਣਾ ਹੁਣ। ਲੈ ਬਣਾਤਾ ਹੈ ਜਿਕਣਾ ਹੁਣ ਆਹ ਚੀਜ਼ ਆ ਸਾਫ ਹੋ ਜੂਗੀ ਨਾ, ਫਿਰ ਬਰਸਾਤ ਬਰਸਾਤ ਨਹੀਂ ਹੋਣਾ ਇਹਨੂੰ। ਹਾਂ ਠੀਕ ਨਹੀਂ। ਅੱਜ ਮੈਚ ਵੀ ਹੈ।
ਹੂੰ
ਹਾਂ ਸੱਤ ਵਜੇ ਸ਼ਾਮ ਨੂੰ ਸੱਤ ਵਜੇ ਪਊ ਪੰਗਾ ਹੈ
ਹੂੰ ਹੂੰ ਸੱਤ ਵਜੇ ਫਾਈਨਲ ਮੈਚ Punjab ਔਰ ਬੈਂਗਲੌਰ ਦਾ।
ਫਾਈਨਲ। ਦੇਖੋ ਕਿਆ ਬਣਦਾ ਹੁਣ
ਜਦ ਤੱਕ ਵੀਡੀਓ ਪੈਣੀ ਆ ਤਾਂ ਰਿਜ਼ਲਟ ਆ ਜਾਣਾ।
ਹੈ।
ਉਹ ਵੀਡੀਓ ਜਦ ਤੱਕ ਵੀਡੀਓ ਸਵੇਰ ਨੂੰ ਪੈਣੀ ਆ, ਜਦ ਤੱਕ ਤਾਂ ਫੈਸਲੇ ਹੋ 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 ਲੈਣੇ, ਕੱਟਾ ਕੱਟੀਆਂ ਹੋ ਜਾਣੇ ਜਦ ਤੱਕ।
ਹਾਂ ਹੋ ਲੈਣੇ ਜਾਂਥੇ ਦਾ ਜਾਂ ਤੁਸੀਂ ਹੋ ਲੈਣਾ ਕੰਮ ਜਾਂ ਕਿਹੜਾ ਜਿੱਤਿਆ ਕਿਹੜਾ ਹਾਰਿਆ ਹੈ ਕਿ ਨਹੀਂ। ਦੇਖੋ
ਜਾਂ ਅਸੀਂ ਭੰਗੜਾ ਪਾਉਂਗੇ ਜਾਂ ਅਸੀਂ ਚੁੱਪਾ ਸੌਂ ਜਾਵਾਂਗੇ ਫਿਰ।
ਚੁੱਪ ਕਰਕੇ ਸੌਂ ਜੂਗੇ, ਦੋ ਗੱਲਾਂ ਹੀ ਐ, ਕਚੀਚੇ ਜਿਹਾ ਵੱਟ ਕੇ ਸੌਂ ਜੂਗੇ, ਹੋਰ ਕਿਆ ਹੈ।
ਹੈਂ, ਦੋ ਗੱਲਾਂ ਹੋ ਗਈਆਂ। ਹਾਂ, ਜਾਂ ਫਿਰ ਭੰਗੜਾ ਸਾਰੀ ਰਾਤ, ਸਾਰੀ ਰਾਤ ਵੱਜ ਵੱਜੂ।
ਐ ਫਿਰ ਸਾਰੀ ਰਾਤ ਭੰਗੜਾ ਚੱਲੂ। ਆਹ ਮੈਂ ਤਾਂ ਕਹਿਣਾ ਵਾ ਕਰੋ ਪੰਜ ਪੰਜ ਸੌ ਰੁਪਇਆ ਇਕੱਠਾ, ਜਿੰਨਾ ਚਿਰ ਮੈਂ ਚੱਲਦਾ ਉਨਾ ਚਿਰ ਪਾਰਟੀ ਚੱਲੇ, ਨਾ ਜਿੱਤੇ ਦਾ ਕੰਮ ਨਾ ਹਾਰੇ ਦਾ ਕੰਮ।
ਹਾਂ
ਅਗਲਾ ਜੀ ਕਹਿੰਦਾ ਲੈ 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 ਲੈ, ਮੈਂ ਕਿਹਾ ਲੈ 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 ਗਿਆ ਬਿੰਦਰ ਦਾ ਹੀ ਦੇ।
ਕੌਣ ਕਹਿੰਦਾ? ਹੋਰ ਕੀ, ਜੇ ਮੈਚ ਦੇਖਣਾ
ਮੈਂ ਕਿਹਾ ਪਾਜੇ ਸਵਾਦ ਲੈਣਾ ਮੈਚ ਦਾ, ਪੰਜ ਪੰਜ ਸੌ ਪਾਓ, ਐਲਈਡੀ ਲਾਓ, ਫਿਰ ਮੈਚ ਦਾ ਸਵਾਦ ਲਓ।
ਐਲਈਡੀ ਦਾ ਮੈਂ ਐਲਈਡੀ ਮੈਂ ਲਾ ਲਾ ਨਹੀਂ ਲਿਆ ਕੇ।
ਹਾਂ ਹਾਂ
ਹੋ ਵਧੀਆ ਆਪਣਾ ਰੁਪਈਆ ਪਾਓ, ਪੰਜ ਪੰਜ ਸੌ ਪਾਓ, ਇਹਦਾ ਵੀ ਗਿਆਰਾਂ ਵਜੇ ਤੱਕ ਸੂਸਾ ਹੁੰਦੀ ਰਹੇ ਐ ਚ ਗਿਆਰਾਂ ਵਜੇ ਤੱਕ ਸੂ ਸੂ ਹੋਈ ਜਾਵੇ ਜਿਹੜੀ।
ਹਾਂ, ਰੁਪਈਆ ਪਾਓ ਤੁਸੀਂ। ਹਾਂ, ਠੰਡੇ ਚੱਲੂ ਸਾਲੇ, ਠੰਡੇ ਵਾਲਾ ਠੰਡਾ ਪੀਓ ਆਪਣਾ, ਪੇਟੀ ਚੱਕ ਲਿਆਉਂਗੇ ਦੋ ਤਿੰਨ।
ਇੰਨਾ ਵੀ ਨਹੀਂ
ਹੂੰ ਕਾਹਤੇ
ਕਿਆ ਲੋੜ ਆ, ਇੰਨਾ ਖਰਚ ਨਹੀਂ ਕਰਨਾ ਹੈਗਾ।
ਕਾਹਤੇ ਨਹੀਂ ਕਰਨਾ,
ਉਹ ਤੁਸੀਂ ਐਲਈਡੀ ਲਾ ਲਓ ਬਸ, ਮੈਚ ਦੇਖੋ।
ਸਵਾਦ ਲਓ।
ਬਿੰਦੇ ਦੀ ਦੁਕਾਨ ਖੁੱਲੀ ਜੇ Panjab ਜੀ ਜਿੱਤ ਗਈ, ਆਪਾਂ ਦੁਕਾਨ ਚਾਬੀ ਕੇ ਕੋਲ ਰੱਖੀ ਆਪਣੀ, ਜਦੇ ਖੋਲ ਲੂਗੇ।
ਆਹੋ ਹਾਂ ਹਾਂ, ਠੀਕ
ਜੇ ਹਾਰ ਗਈ ਉਹ ਚੁੱਪਾ ਘਰ ਨੂੰ ਲੋਗੇ।
ਵਾਹ, ਨਾ ਠੀਕ ਹੈ ਗੱਲ, ਕੰਮ ਨਿਬੇੜੋ ਸਾਜਰੇ ਆਪਣੇ।
ਉਹ ਸੱਤ ਵਜੇ ਤਾਂ ਉਹ ਵੀ ਨਵੇਂ ਲੈਣੇ ਕੰਮ।
ਹਾਂ
ਹਲੇ ਮੀਂਹ ਦਾ ਨਹੀਂ ਪਤਾ ਕੁਛ ਵੀ,
ਵਾਹ, ਪਤਾ ਨਹੀਂ ਕੋਈ ਕੋਈ ਸੁਰ ਨਹੀਂ ਹੈਗਾ ਜਾਂ ਹਾਂ ਦੱਸਿਆ ਵੇ।
ਹਲੇ ਜੇ ਮੀਂਹ ਪੈ ਗਿਆ ਫੇਰ ਔਖਾ। ਮੀਂਹ ਦੱਸਿਆ ਵਾ ਅੱਜ। ਹਾਂ, ਉੱਥੇ ਜਿੱਥੇ ਮੈਚ ਉੱਥੇ ਦੱਸਿਆ ਵਾ, ਜਿੱਥੇ ਮੈਚ ਹੋਣਾ।
ਮੈਂ ਤਾਂ ਕਹਿੰਦਾ ਪਰਦੇ ਪਰ ਲਾਓ ਇਹਨੂੰ,
ਪੜਦੇ ਪਰ ਤੇ ਸਵਾਦ ਨਹੀਂ ਆਉਣਾ ਇੰਨਾ, ਸਾਫ਼ ਨਹੀਂ ਉਹ ਐ ਸਾਫ਼ ਦਿਖੂਗਾ।
ਜਣੀ ਉਹਦੇ ਬਾਅਦ ਸਵਾਦ ਆਉਣਾ ਜ਼ਿਆਦਾ, ਐਲਈਡੀ ਚ ਸਾਫ਼ ਹੋਣਾ ਐਨ।
ਉਹ ਐਲਈਡੀ ਪਿਆ ਹੀ ਕੀ ਕਰਾਂ ਭਾਈ ਮੇਰੇ ਕੋਲ, ਹੋ ਲਾਉਣਾ ਤਾਂ ਹੈ ਨਹੀਂ ਨੂੰ ਮੈਂ ਚੱਕ ਕੇ ਰੱਖ ਲਊ ਬੜੇ ਚ।
ਹਾਂ ਹੋਰ ਕੀ, ਹਾਂ ਹੋਰ ਕੀ, ਨਾ ਠੀਕ ਹੈ ਗੱਲ, ਵਧੀਆ ਨਜ਼ਾਰੇ ਲਈਏ।
ਆ ਗਈ ਆ ਗਈ ਲਾਈਟ।
ਆ ਗਈ ਆ ਗਈ, ਨਹੀਂ ਜਨਰੇਟਰ ਜੋੜਨਾ ਪੈਣਾ ਤਾਂ। ਓਏ ਰੱਬ ਨੇ ਸੁਣ ਲਿਆ।
ਮੈਚ ਵੀ ਤਾਂ ਹੀ ਦੇਖਣਾ ਤਾਂ
ਹਾਂ
ਨਹੀਂ ਫਿਰ ਅੱਜ ਜਿਹੜਾ ਚੱਲਦਾ ਸ਼ਾਮ ਤੱਕ।
ਆ ਮਾ ਜਨਰੇਟਰ ਲਿਆਉਂਦਾ ਮਾ ਪਹਿਲਾਂ ਰੇਹ ਪਾਇਆ ਮਾ, ਇੰਨੇ ਨੂੰ ਰੱਬ ਨੇ ਇਹ ਸੁਣਿਆ ਲਾਈਟ ਆ ਗਈ।
ਫਾਇਦਾ ਹੋ ਗਿਆ।
ਓਏ ਪਰਮਟ ਹੋਣਾ ਅੱਜ, ਪਰਮਟ ਹੋਊਗਾ ਪੱਕਾ।
ਬਿੱਲੂ ਕਹਿੰਦਾ ਕਹਿੰਦਾ ਛੇ ਵਜੇ ਆਉਣੀ ਹੈ ਲਾਈਟ।
ਪੰਜ ਪੌਣੇ ਪੰਜੇ ਆ ਗਈ।
ਆ ਦੂਈ ਨਹੀਂ ਭਰਨੀ।
ਭਰਨੀਆਂ ਹੁਣ ਸਾਰੀਆਂ ਭਰ ਦੇਣੀਆਂ ਹੁਣ, ਦੇਖਦਾ ਜਾ।
ਉਹ ਚਲਾਈ ਮੋਟਰ, ਪਨੀਰੀ ਭਰਨੀ ਓਏ।
ਓਏ ਹੁਣ ਨਹੀਂ ਨੱਠਦੀ ਆ,
ਉਹ ਭੱਜ ਗਈ ਦੀ ਲਾਈਟ ਓਏ।
ਹੁਣ ਨਹੀਂ ਭੱਜਣੀ ਇਹ, ਹੁਣ ਨਹੀਂ ਭੱਜਣੀ ਹੈਗੀ।
ਇਹ ਰਾਤ ਨੂੰ ਕੀ ਕਰਨਾ ਹੈ?
ਰਾਤ ਨੂੰ ਆ ਗੱਗੇ ਨੂੰ ਪੁੱਛ, ਪਲੈਨਿੰਗ ਤਿਆਰ ਆ।
ਹਾਂ,
ਹਾਂ,
ਮੈਂ ਤਾਂ ਕਹਿੰਦਾ ਇੱਥੇ ਲਾਓ ਸਾਲਾ ਮੋਟਰ ਉੱਪਰ।
ਇੱਥੇ ਉਰੇ ਸਾਲੀ ਲਾਈਟ ਨਹੀਂ ਹੈਗੀ ਚੌਵੀ ਘੰਟੇ ਵਾਲੀ।
ਆਹ ਦੇਖ ਤਾਰ ਲਿਆਓ ਥੋੜੀ ਇੰਨੀ ਕੁ।
ਉਰੇ ਸਾਲਾ ਪਰਦਾ ਨਹੀਂ ਟੰਗ ਹੋਣਾ ਕਿਤੇ।
ਉਹ ਤੇ ਤੇਰੀ ਕੰਧ ਪਟਾਂਗੇ ਸਾਹਮਣੇ।
ਅੱਛਾ ਤਾਂ ਐਲਈਡੀ ਵਧੀਆ ਬੜੀ ਹੋਵੇ, ਵੀਹ ਪੱਚੀ ਇੰਚੀ ਨਾ ਚਾਲੀ ਇੰਚੀ, ਚਾਲੀ
ਉਹ ਲੈ ਵੀਹ ਪੱਚੀ ਇੰਚੀ ਕਿੱਡੀ ਬੜੀ ਹੋਣੀ ਹੈ। ਉਹ ਦੂਆ ਲਾਉਣਾ।
ਉਹ ਪ੍ਰੋਜੈਕਟਰ ਆ ਪ੍ਰੋਜੈਕਟਰ, ਉਹ ਸਾਹਮਣੇ ਕੰਧ ਪਰ ਲਾ ਜਾਣਾ।
ਲਾ ਦੋ ਲਾ ਦੋ।
ਆਹ ਕੰਧ ਪਰ ਲਾਉਣਾ ਤੇਰੇ ਵਾਲੀ ਪਰ।
ਠੀਕ ਹੈ।
ਲਾਈਟ ਹੈਗੀ ਉੱਥੇ, ਤਾਰ ਲਿਆਉਣੀ।
ਲਾਈਟ ਹੈਗੀ ਆ ਉੱਥੇ। ਉਰੇ ਜੇ ਉਰੇ ਤੱਕ ਤਾਰ ਐਡੀ ਲੰਬੀ ਹੈਗੀ ਆ ਤਾਂ ਉਰੇ ਲਾ ਲਓ।
ਐਡੀ ਲੰਬੀ ਤਾਰ ਕਿੱਥੇ ਆਉਂਗੀ?
ਇਹ ਤਾਂ ਬਹੁਤ ਤਾਰ ਹੋ ਜਾਣੀ।
ਹੈ।
ਉਹ ਉੱਥੇ ਤਾਰ ਦੇ ਲੈ, ਐਡੀ ਤਾਰ ਕਿੱਥੇ ਆਉਣੀ ਹੈ?
ਨਾ ਨਾ, ਐਡੀ ਵੀ ਹੋ ਸਕਦੀ ਹੈ, ਇਹੋ ਜਿਹੀ ਤਾਂ ਗੱਲ ਕੋਈ ਇਹੋ ਜਿਹੀ ਤਾਂ ਗੱਲ ਕੋਈ ਨਹੀਂ ਹੈਗੀ ਆ, ਹੋ ਸਕਦੀ ਤਾਰ ਤਾਂ।
ਤਾਰ ਦਾ ਹੀਲਾ ਹੋ ਜੂ ਸਾਲਾ। ਤਾਰ ਤਾਂ ਪੰਜਾਬ ਦੀਆਂ ਡਰਾਉਂਦਾ ਥਾਈਏ ਲਿਆਉਣੇ ਪਰ ਆ ਕੇ।
ਹਾਂ,
ਲੈ ਫੇਰ ਫੇਰ ਹੈਗੀ ਐ, ਫੇਰ ਹੈਗੀ ਬਾਈ।
ਫੇਰ ਤਾਂ ਮੈਂ ਕਹਿੰਦਾ ਗੱਗੇ ਸਾਲਾ ਇੱਥੇ ਹੀ ਕਰ ਲੈਂਦੇ ਪ੍ਰੋਗਰਾਮ ਯਾਰ।
ਉਰੇ ਟੰਗੂ ਕਿੱਥੇ?
ਹਾਂ,
ਉਹਦੇ ਹਵਾ ਬਹੁਤ ਆਉਂਦੀ ਲੱਗਣੀ ਹੈ।
ਟੰਗੂ ਕਿੱਥੇ ਉਰੇ?
ਮੈਂ ਉਹ ਕਹਿੰਦਾ ਉਰੇ ਉਰੇ ਆਏ ਵੀ
ਬਾਈ ਆਏ ਆ, ਜੇ ਹਵਾ ਆਏਗੀ ਹਿੱਲੀ ਜਾਣਾ ਪਰਦਾ।
ਕੰਧ ਕਿੱਥੇ ਲਾਉਂਗਾ ਉਰੇ ਤੂੰ? ਉਰੇ ਵੀ ਕੰਧ ਸਹੀ ਥੋੜੀ ਆ।
ਆ ਕੰਧ ਸਹੀ ਨਹੀਂ, ਮੂਹਰੇ ਜਾਮਣ ਵੜਦੀ ਏ।
ਉਹ ਸਾਹਮਣੇ ਉਹ ਦੇਖ, ਐਨ ਵਿਊ ਦੇਖਦਾ ਵੀ ਹਾਂ ਸਹੀ ਹੈ।
ਹਾਂ, ਚਾਹੇ ਬੈਠ ਇੱਥੇ ਜਾਇਓ,
ਹਾਂ ਲੈ ਦੁਖੀ ਜਾਣਾ ਨਹੀਂ ਤਾਂ ਇੱਥੇ ਮਰਜੀ ਬਹਿ ਜਾਓ।
ਪ੍ਰੋਜੈਕਟਰ ਇੱਥੇ ਤੇ ਉੱਥੇ ਚੱਲਣ ਦੋ, ਉਹਦੀ ਤਾਂ ਬਥੇਰੀ ਰੇਂਜ ਹੁੰਦੀ ਹੈ।
ਟਰੈਕਟਰ ਸੇ ਲਾ ਦੋ, ਸਪੀਕਰ ਲਾ ਲਓ।
ਹਾਂ
ਟਰਾਲਾ ਲਿਆਓ ਕਿਸੇ ਦਾ, ਮੂੰਹ ਦਾ ਮਾਰ ਲੋ ਰੇ।
ਜਨਰੇਟਰ ਪਾ ਕੇ ਖੜਾਉਣਾ ਪੈਣਾ ਜੇ ਲੱਗੀ ਨੇਰੀ ਭੈਣ ਜੋਤੀ।
ਹਾਂ, ਕਿੱਥੇ
ਲਾਈਟ ਵੀ ਚਾਹੀਦੀ ਫਿਰ।
ਚਸਕਾ ਬਹੁਤ ਮਾੜਾ ਆ। ਮੱਕੀ ਕੋ ਘਮਾ ਦੇ ਦੋ ਕ ਬਿਸਵੇ ਥਾਂ ਹਾਲਾ ਇੱਧਰ ਹੀ ਸੜਕ ਕੰਧ ਨਾਲ ਲਾ ਲੈਂਦੇ ਯਾਰ। ਆ ਵੱਢ ਲਾ ਮੱਕੀ ਆ ਔਰ ਤੇ ਹੁਣ ਕਹਦੇ ਹੌਸਲੇ ਨਾਲ ਕਿ ਗਾ ਦੋ, ਕੋਈ ਨਹੀਂ, ਇੱਥੇ ਕਿਹੜਾ ਭੰਗੜਾ ਪਾਉਣਾ ਸੀ।
ਇਹ ਨਾ ਕਹਦੀ ਪਕੜਾ ਕਦੇ ਪੈ ਸਕਦਾ।
ਪੈ ਸਕਦਾ ਤਾਂ ਗੱਲ ਹੈ।
ਜੇ Panjab ਜਿੱਤ ਗਈ ਫੇਰ ਕੋਈ ਨਹੀਂ ਪਤਾ, ਮੱਕੀ ਸਾਰੀ ਖਰਾਬ ਹੋ ਤੇਰੀ। ਜੇ ਹਾਰ ਗਈ ਫਿਰ ਤੇ ਇਹ ਵੀ ਛੇੜਨੀ ਅਸੀਂ।
ਹਾਂ,
ਉਹ ਜਿੱਤ ਜਿਹੜਾ Panjab ਨੇ ਯਾਰ ਜਿੱਤੂਗਾ।
ਹਾਂ ਬਸ ਠੀਕ ਹੈ।
ਤੇਰੇ ਮੂੰਹ 'ਚ ਕੀ ਸ਼ੱਕਰ ਤਾਂ ਪੁੱਤ ਤੂੰ ਬੈਠ, ਮੈਂ ਉਹ ਨੱਕਾ ਖੋਲ ਕੇ ਆਇਆ ਪਨੀਰੀ ਵਾਲਾ। ਤਾਂ ਹੁਣ ਬੰਦ ਕਰਿਆ ਤਾਂ ਖੋਲਿਆ, ਕਿਆ ਕਰਨਾ ਤੈਂ ਵੀ
ਜਿੱਤਣੀ ਚਾਹੀਦੀ ਹੁਣ ਤਾਂ
ਵਿਹਲੇ ਹੋਣ ਲੱਗਿਆ ਵੀ ਫਟਾਫਟ ਕੰਮ ਨਿਬੇੜ ਕੇ
ਭਰਨੀ।
ਮੈਂ ਤਾਂ ਖੋਲਿਆ ਆਪਣਾ।
ਹੁਣ
ਹੈ। ਉਹ ਸਾਰੇ ਫਟਾਫਟ ਕਮਰੇ ਮਿਲ ਕੇ ਸਭ ਵਿਹਲੇ ਹੋਣ ਲੱਗੇ ਪਏ ਆ।
ਕੀ ਕਹਿੰਦਾ? ਹਾਂ ਹਾਂ ਹਾਂ, ਅੱਠ ਵਜੇ ਤੱਕ ਹੈ ਕੰਮ ਹਲੇ।
ਨਹਾਈਏ ਧੋਈਏ।
ਨਹਾਈਏ ਧੋਈਏ, ਟੈਂਟ ਵਾਲੇ ਸਮਾਨ ਵੀ ਲਿਖਣਾ ਪੈਣਾ ਹਲੇ ਹੇਠਾਂ ਵਿਛਾਉਣ ਨੂੰ।
ਹਾਂ,
ਉਹ ਟੈਂਟ ਵਾਲੇ ਸਮਾਨ ਵੀ ਚੱਕਣਾ ਪੈਣਾ
ਟੈਂਟ ਲਿਆਉਣਾ।
ਹਾਂ ਹਾਂ,
ਸਮਾਨ ਇਹ ਵਿਛਾਉਣਾ ਬਹਿਣਾ ਕਾ ਪਰ।
ਗੱਦੇ ਗੁੱਦੇ ਵੀ ਚਾਹੀਦੇ ਨਾ।
ਇੱਕ ਦਿਨ ਦੇ ਫੱਟੇ ਰੱਬ ਦੇ ਪਿੱਛੇ ਚਾਰ ਤੇ ਅੱਜ
ਤੇ ਜਾ
ਹੋਇਆ ਪਿਆ। ਮੈਂ ਕਿਹਾ ਪੱਟੇ ਦਾ ਮੜਾ ਜਾ
ਲੋ ਬਾਈ, ਦੇਖਦੇ ਕਿਆ ਬਣਦਾ ਅੱਜ। ਤਿਆਰੀਆਂ ਪੂਰੀਆਂ ਕਰ ਰਹੇ ਹਾਂ। ਪਹਿਲਾਂ ਪਹਿਲਾਂ ਵਿਹਲੇ ਹੋ ਰਹੇ ਸਾਰੇ, ਇੱਧਰ ਵੀ ਲੱਗੇ ਹੋਏ ਆ, ਉੱਧਰ ਵੀ। ਤਿਉਹਾਰ ਵਾਲਾ ਕੰਮ ਹੋਇਆ ਵਾ, ਤਿਉਹਾਰ ਵਾਲਾ ਹੈ।
ਲਾਈਟ ਦਾ ਕੁਝ ਨਹੀਂ ਪਤਾ, ਨੇਰੀ ਝੱਖੜ ਵੀ ਆ ਜਾਂਦਾ ਏ।
ਨਾ ਨਾ ਲਾਈਨ ਨਹੀਂ ਆਉਂਦੀ ਹੁਣ।
ਸਵੇਰ ਤੇ ਰੱਖੀ ਵੀ ਹੁਣ ਕਿੱਥੇ ਰੜ ਜੂ।
ਹਵਾ ਚੌਕਾ ਤਾਂ ਆਉਣ ਦੇ, ਮਰਜੀ ਹਵਾ ਆਉਣ ਦੇ, ਸਭ ਕੁ ਗੁੰਮ ਜਦੇ।
ਹਵਾ ਨਹੀਂ ਆਉਂਦੀ ਹੁਣ।
ਲੈ ਆ ਗਈ।
ਪਾਸ਼ਵਾ ਆ ਗਈ, ਪਾਸ਼ਵਾ ਪਾਸ਼ਵਾ
ਆ ਇੱਧਰ ਦੇ ਆਉਂਦੀ ਐ,
ਚਲਾ ਹੋ ਗਿਆ ਖੌਰੂ ਘਾਟਾ ਜਿਹਾ ਤਾਂ ਹੋ ਗਿਆ ਇੱਧਰ।
ਇਹਦਾ ਆਏ ਤੇ ਹੀ ਪਤਾ ਲੱਗਦਾ। ਇਹ ਆਉਂਦੇ ਆਉਂਦੇ
ਪਰਦੇ ਪਰ ਸਾਫ ਦਿਖੂਗੀ ਪਿੱਛੇ, ਉਹ ਵਾਈਟ ਚਾਹੀਦਾ ਆਪਾਂ ਨੂੰ ਬਸ।
ਫੋਰ ਕੇ ਐ
ਜਮਾਂ ਚਿੱਟਾ ਫੇਰ
ਚਿੱਟਾ ਜਮਾ ਚਿੱਟਾ ਹੈ ਕੋਈ ਘਰਾਂ ਦਾ ਕੱਪੜਾ ਵਿੱਚ ਚਿੱਟਾ, ਐ ਚਿੱਟਾ
ਪੜਦਾ, ਫੋਰ ਕੇ ਐ ਮੈਂ ਕਹਿੰਦਾ। ਚਿੱਟਾ ਹੁਣ ਕਿੱਥੇ ਲਿਆਉਂਗੇ ਪਿੰਡ 'ਚ?
ਚਿੱਟਾ ਤਾਂ ਜਾਣਨੀ ਉਹ ਮਿਲੂ ਟੈਂਟ ਵਾਲਿਆਂ ਦੇ, ਉਹ ਥੋੜੀ ਛੂਣਾ ਹੁੰਦੀ ਉਹਦੇ ਚ, ਇਹ ਸਾਰੀ ਤਾਂ ਸਾਫ਼ ਹੈ ਨਾ।
ਉਹ ਨਹੀਂ ਸਾਫ ਹੁੰਦੀ
ਵਾਈਟ ਹੈ ਕੱਪੜਾ।
ਹਾਂ
ਇਹਦਾ ਬਾਈ, ਜਿੱਕਣਾ ਉਹ ਨਹੀਂ ਹੁੰਦਾ ਤੇਰਾ, ਉਹ ਹੁੰਦਾ ਜਿਹੜਾ ਕਿਆ ਹੁੰਦਾ ਅੱਗੇ ਬੈਨਰ ਬੂਨਰ ਜਿਹਾ, ਉਹ ਮਿਲ ਜਵੇ ਬੜਾ ਬੈਨਰ।
ਹੂੰ
ਮੈਨੂੰ ਹੁਣ ਤਾਂ ਕਿਸੇ ਦੀਆਂ ਵੋਟਾਂ ਵੀ ਨਹੀਂ ਹੈਗੀਆਂ, ਨਹੀਂ ਤਾਂ ਖੋਲੇ ਲਿਆਉਂਦੇ। ਉਹ ਉਹੀ ਹੈ।
ਜਿਹਦੇ ਲੱਗਿਆ ਹੋਇਆ ਦੇਖੋ ਬੜਾ ਬੈਨਰ, ਕੰਧਾ ਜਿੱਡੇ ਜਿੱਡੇ ਵੀ ਬੈਨਰ ਹੈ ਜੇ ਕਿਤੇ ਬੜਾ ਬੈਨਰ।
ਹਾਂ ਹਾਂ, ਉਹ ਵੋਟਾਂ ਵੀ ਨਹੀਂ ਹੈਗੀਆਂ।
ਹੁਣ ਨੇਤਰ ਬਾਈ ਨੂੰ ਕਰਦਾ ਫੋਨ ਕਿ ਬਾਈ ਬੈਨਰ ਦਾ ਹੀਲਾ ਕਰਦੇ ਇੱਕ।
ਚਾਦਰ ਇਹਦੀ ਪਲੇਨ, ਚਾਦਰ ਜਦੋਂ ਹੋਇਆ ਪਲੇਨ ਹੈ ਨਾ ਵਾਈਟ, ਉਹ ਚੱਲੂਗੀ।
ਹੂੰ
ਫੋਰ ਕੇ ਆ ਮੈਂ ਕਹਿੰਦਾ ਜਿਹੜਾ ਉਹ ਹੈ।
ਫੋਰ ਕੇ ਫਿਰ ਵੈਸੇ ਤਾਂ ਵਧੀਆ।
ਹੋਰ ਕੇ
ਹਾਂ ਕੁਆਲਿਟੀ
ਹਜੇ ਐਚ ਡੀ ਇੰਨਾ ਸਾਫ ਨਹੀਂ ਹੁੰਦਾ, ਫੋਰ ਕੇ
ਸਾਫ਼ ਚੱਲੂਗੀ ਫਿਰ ਤਾਂ।
ਨਾ ਨਾ ਫੋਰ ਕੇ ਆ ਕਹਿੰਦਾ।
ਫੋਰ ਕੇ ਤਾਂ ਉਹਦੇ ਬੈਠ ਦਿਖੋ ਤੈਨੂੰ,
ਹਾਂ
ਅੱਛਾ,
ਸਾਰੀ ਕੰਧ ਭਰ ਲੈਣੀ ਉਹ।
ਹਾਂ ਵੀ ਵਧੀਆ ਵਾਲਾ ਕਹਿੰਦਾ, ਬਾਹਰ ਵਾਲਾ ਉਹ।
ਪਰਦਾ ਚਿੱਟਾ ਚਾਹੀਦਾ ਜਮਾਂ ਹੀ, ਹੈ ਨਾ?
ਹੂੰ
ਇਹ ਗੱਲ ਬਣਨੀ ਹੈ, ਪਰਦਾ ਚਿੱਟਾ ਚਾਹੀਦਾ ਜਮਾਂ ਹੀ।
ਹੈਂ ਉਹੀ ਤਾਂ ਗੱਲ ਆ, ਇੱਕ ਤੇਰੇ ਨਾ ਕੰਧ ਪਰ ਲਪਾਈ ਨਹੀਂ ਹੋਈ ਪਈ, ਜੇ ਕਿਤੇ ਬੈਨਰ ਮਿਲ ਜਵੇ ਫਿਰ ਹੋਰ ਵਧੀਆ। ਉਹ ਵਿੱਚ ਦਿਖੀ ਜਾਣੇ ਧੱਬੇ ਜੇ।
ਤੇ ਵਿੱਚ ਧੱਬੇ ਜਿਹਾ ਸਾਫ ਚਾਹੀਦਾ।
ਉਹ ਸਾਫ਼ ਚਾਹੀਦਾ ਹੈ।
ਹੂੰ ਕਹਿੰਦਾ ਉਹ ਉਹ ਬਿੰਦਰ ਵਾਲੀ ਕੰਧ ਆ ਦੇਖ,
ਮਿਸਤਰੀ ਬੁਲਾ ਪਹਿਲਾਂ ਬਾਈਕ ਕਰਾਈ। ਹਾਂ ਲੈ ਮਿਸਤਰੀ ਸੋ ਸੁੱਖੇ ਨੂੰ ਫੋਨ ਕਰ ਅੱਜ।
ਉੱਕਣਾ ਸਾਫ ਚ
ਹਾਂ
ਪਹਿਲ ਪਈ ਪਹਿਲ ਪਾਈ ਕਰਕੇ ਚਿੱਟਾ ਚਿੱਟਾ ਚਿੱਟਾ
ਕਿ ਸ਼ਾਮ ਤੱਕ ਲਪਾਈ ਕਰ ਜਾ
ਛੱਡ ਦੇ ਇੱਧਰ ਕੰਮ ਜਿਹੜਾ ਚੱਲਦਾ, ਮੋਟਰ ਬੰਦ ਕਰ ਦਿਓ।
ਚਿੱਟਾ ਰੰਗ ਮਾਰ ਦੇ ਕੇ, ਰੰਗ ਮਾਰ ਦੇ ਚਿੱਟਾ ਲਵਾਈ ਕਰਾ ਕੇ।
ਆਹੋ ਛੱਡ ਕਰਦੇ ਰੰਗ।
ਓਹ
ਹੋਰ ਕਿਆ, ਇੱਧਰ ਥੋੜੀ ਏਰੀਆ ਜਿਹੜੀ ਮੈਨੂੰ ਦਿਖਦੀ ਆ।
ਥੋੜਾ ਪੜਦੇ ਔਰ ਕਰਦੇ ਇਹ ਪੜਦਾ ਚਾਹੀਦਾ ਨਾ ਵਧੀਆ ਜਿਹਾ,
ਟੈਲੀਵਿਜ਼ਨ ਤਾਂ ਵੀ ਹੈਗਾ ਹੀ ਨਹੀਂ ਪੱਕਾ ਫਿਰ, ਜੇ ਨਹੀਂ ਕੋਈ ਗੱਲ ਬਣੀ ਫਿਰ ਟੀਵੀ ਜਾ
ਨਹੀਂ ਤਾਂ ਫੋਨ ਵੀ ਹੈਗੇ ਆ।
ਨਹੀਂ ਨਹੀਂ ਫੋਨ ਨਹੀਂ, ਚਾ ਇਕੱਠੇ ਬੰਦੇ ਬੈਠ ਕੇ ਦੇਖਦੇ ਫਿਰ ਸਵਾਦ ਹੋਰ ਹੈ,
ਟੀਵੀ ਟੀਵੀ ਚੱਕ ਨਹੀਂ ਫਿਰ ਭਰ ਕੇ।
ਫੇਰ ਹੁਣ ਕਿਆ ਕਰੀਏ?
ਕੱਲੇ ਦਾ ਹੋਰ ਹੈ।
ਕੱਲੇ ਦਾ ਸਵਾਦ, ਕੱਲੇ ਦਾ ਸਵਾਦ ਨਹੀਂ ਕੋਈ ਕੱਲੇ ਦਾ।
ਕੱਲੇ ਦਾ ਬਾਪੂ ਜੀ ਮੰਗਣਾ, ਕੱਲੇ ਨੇ ਤਾੜੀਆਂ ਮਾਰੀਆਂ ਬੈਠੇ ਨੇ, ਫਿਰ ਸਵਾਦ ਨਹੀਂ ਹੈਗਾ। ਜੇ ਦਸ ਬੰਦੇ ਦੇਖਦੇ ਫਿਰ ਸਵਾਦ ਹੋਰ ਹੈ।
ਫੇਰ ਇੰਟਰਸਟ ਜਿਹਾ ਵੀ ਹੁੰਦਾ ਏ ਦੇਖਣ ਦਾ।
ਹਾਂ ਹਾਂ
ਫੇਰ ਹੁਣ ਕਿਆ ਕਰੀਏ?
ਕਰਦੇ ਆ ਹੀਲਾ, ਹੈਗੇ ਹਲੇ ਚਾਰ ਪੰਜ ਘੰਟੇ।
ਲੈ
ਨੱਕ ਚਾਰ ਪੰਜ ਕਿੱਥੇ ਯਾਰ, ਪੰਜ ਪੰਜ ਵਜੇ ਦੋ ਘੰਟੇ ਰਹਿ,
ਪੰਜ ਵੱਜ ਗਏ, ਦੋ ਘੰਟੇ ਰਹਿ ਗਏ ਥਲੇ।
ਉਹ ਬੜਾ ਬੈਨਰ ਦੇਖਿਆ
ਦੋ ਵੀ ਨਹੀਂ ਘੰਟੇ ਰੱਖ ਤੂੰ।
ਕਿਹਦੇ ਪਾ ਬੜਾ ਮੰਨਰ
ਮੈਂ, ਲੱਗਿਆ ਵਾ ਦੇਖਿਆ ਕਿਤੇ ਸੜਕ ਪਰ ਬੜਾ ਬੈਨਰ।
ਉਹ ਥੋੜੋ ਆਉਣਾ।
ਲੈ ਤਾਰ ਲਿਆਉਣਾ ਉੱਥੇ ਗਏ
ਸਪੀਕਰ ਸਪੂਕਰ ਲਿਆਉਣਾ, ਘੰਟਾ ਤਾਂ ਤਿਆਰੀ ਚਾਹੀਦਾ ਆਪਾਂ ਨੂੰ।
ਚਾਹੀਦਾ ਬਾਈ, ਨੈਟ ਲੈਪਟਾਪ ਸਮਾਨ ਬੈਠਣੇ ਨੂੰ ਬੱਦੇ, ਫਿਰ ਢੋਲ ਵੀ ਚਾਹੀਦਾ ਕਿ ਠੰਡਿਆਂ ਵਾਸਤੇ ਸਮਾਨ ਤਾਂ ਚਾਹੀਦਾ ਕੋਲ ਬਾਈ।
ਇਹ ਥੋੜੇ ਹਾਲ ਆ ਮੈਨੂੰ ਦੇਖਦੀ, ਤੁਸੀਂ ਟੈਲੀਵਿਜ਼ਨ ਵਿੱਚ ਦੇਖਣਾ।
ਨਹੀਂ, ਉਹਦਾ ਨਹੀਂ ਹਿੱਲਾ ਹੋਇਆ ਟਾਈਮ ਨਹੀਂ ਚੱਕਣਾ ਆਪਾਂ।
ਆ ਕਿ ਨਹੀਂ? ਟੈਲੀ ਟੈਲੀ ਵੀ ਦੇਖਣਾ ਤੂੰ ਜਿਹੜਾ ਰਾਜ ਹੈ।
ਘਰ ਤੇ ਨਹੀਂ ਐਲਈਡੀ ਪਈ ਹੈਗਾ, ਐਲਈਡੀ ਚੱਕ ਲੈਣੀ ਆਪਾਂ ਨੇ।
ਆ ਠੀਕ ਹੈ।
ਕਹਿੰਦਾ ਯਾਰ ਐਲਈਡੀ ਵੀ ਬਹੁਤ ਬੜੀ ਹੋ ਜਾਂਦੀ ਬਾਈ,
ਐਲਈਡੀ ਪੰਜਾਹ ਇੰਚੀ ਹੈ ਬਾਈ, ਦੇਖ ਲਓ ਕਿੱਡੀ ਕਾ।
ਇਹ ਬਹੁਤ ਹੋ ਜਾਂਦਾ ਯਾਰ।
ਨਿੰਦਰ ਨੂੰ ਕਹਿੰਦੇ ਕਿ ਦਿਨ ਮੈਂ ਦੁਕਾਨ ਖੋਲ ਦੇਣੀ, ਅੱਜ ਰਾਤ ਨੂੰ ਖੋਲਣੀ ਹੈ ਕਿ ਨਹੀਂ?
ਆਹੋ,
ਪਰ ਮੈਂ ਬਣਾ ਬਤਾ ਤੁਹਾਨੂੰ ਮੈਚ ਉਰੇ ਦਿਖਾਉਣਾ ਆਪਾਂ ਨੇ, ਚਾਹੇ ਕੋਈ ਮੈਂ ਦਿਖਾਈ ਦਿੰਦਾ, ਟੀਵੀ ਦਿਖਾਵਾਂਗੇ, ਮੈਂ ਦਿਖਾਵਾਂ ਤੁਹਾਨੂੰ ਮੈਂ।
ਬਿੰਦਰ ਨੂੰ ਸ਼ੌਂਕ ਘੱਟ ਆ ਮੈਚ ਦੇਖਣ ਦਾ
ਚਾਹੇ ਹਲਾ ਕਹਿੰਦਾ ਫੋਨ ਰੱਖਣਾ ਹੈਗਾ ਆਪਣਾ।
ਠੀਕ ਹੈ।
ਬਾਈ। ਤੈਨੂੰ ਸ਼ੌਂਕ ਬਾਈ, ਸ਼ੌਂਕ ਹੀ ਨਹੀਂ ਮੈਚ ਦਾ ਯਾਰ।
ਨਾ ਨਾ, ਸ਼ੌਂਕ ਬਹੁਤ ਹੈ।
ਹਾਂ
ਲੈ ਹੁਣ ਤਾਂ ਆਪਣੇ ਹੁੰਦਾ ਨਹੀਂ ਉਰੇ ਕਰਾਉਂਦੇ ਨਹੀਂ ਨਹੀਂ ਸਾਰੇ ਦੁਪਹਿਰੇ ਅਸੀਂ ਲੜੀ ਜਾਂਦੇ ਉੱਥੇ ਝੋਨੀਆਂ ਬੈਠੇ।
ਨਾ ਸ਼ੌਂਕ ਤਾਂ ਹੈਗਾ ਉਹ ਉਹ ਤੇ ਤੇ
ਦੇਖ ਕੇ ਆਉਂਦੇ
ਲੈ
ਆ ਬਹੁਤ ਆ
ਹੂੰ।
ਹੂੰ
ਤੇ ਤਜਰਬਾ ਘੱਟ ਆ ਬਸ, ਪਤਾ ਨਹੀਂ ਵੀ ਕਿਆ ਹੁੰਦਾ ਮੈਚ ਚ।
ਤਜਰਬਾ ਘੱਟ
ਛਿੱਕੇ ਚੌਕੇ ਦੀ ਪਤਾ ਆ ਗਿਆ ਉਹ ਆ ਗਿਆ ਮੈਂ।
ਆਰ ਪਾਰ।
ਮੈਚ ਦਾ ਐਕਸਪੀਰੀਅੰਸ ਘੱਟ ਆ ਚਾਚੇ ਨੂੰ ਬਸ, ਸ਼ੌਂਕੀ ਦਾ ਬਹੁਤ ਆ।
ਹੂੰ ਪੜਦੇ ਪਰ ਆਏ ਆ ਬਾਈ, ਇਹ ਪਿੱਛੇ ਕਲੀਅਰ ਹੋਵੇ ਨਾ, ਬੜਾ ਦਿਖਣ ਲੱਗ ਜਾਣਾ ਸਕਰੀਨ
ਹਾਂ
ਬਾਬੇ। ਐ ਸਮਝ ਲੈ ਗਰਾਊਂਡ 'ਚ ਦੇਖ ਲਿਆ ਜਾਂ ਉਰੇ ਦੇਖ ਲਿਆ।
ਹੂੰ
ਅੱਛਾ,
ਹੂੰ, ਵਿੱਕੀ ਬਾਈ ਪੁੱਛ ਲਿਆ ਕਿ ਕੋਈ ਬੈਨਰ ਬੂਨਰ ਤਾਂ ਨਹੀਂ ਪਿਆ ਬੜਾ ਹੈ ਆਉਂਦਾ, ਉਹਨੂੰ ਪੁੱਛ ਲੈਂਦੇ।
ਹੋਊਗਾ ਨਾ ਪਰ ਹੋਊਗਾ।
ਉਹ ਤਾਂ ਕਿਸੇ ਤੇ ਨਹੀਂ ਬੈਨਰ ਮਿਲਣਾ
ਵੋਟਾਂ ਵੋਟਾਂ ਦਾ ਪੁੱਛੋ ਕੀ ਪਿਆ ਹੋਣਾ, ਦੋ ਤਿੰਨ ਜੋੜ
ਜਾਂ ਸਾਲੀ ਉਹ ਸਮਾਨ ਰੱਖਿਆ ਪਿਆ, ਮਸ਼ੀਨ ਜੀ ਰੱਖੀ ਵੀ, ਬੈਨਰ ਵੀ ਰੱਖਣਾ ਚਾਹੀਦਾ ਗੱਲ ਜਿਹੜੀ ਜਸਵੀਰ ਭਾਈ ਆ ਉਹ
ਕਿੱਥੇ। ਉਹ ਛੋਟਾ ਹੋਊਗਾ, ਉਹਦੇ ਕੋਲ ਬੜਾ ਨਹੀਂ ਹੋਣਾ। ਹੋਊਗਾ ਬਾਈ, ਅੱਗੇ ਬੈਨਰ ਉਹਦੇ ਕੇ ਮਿਲਿਆ ਪਿਆ।
ਹੋਊਗਾ।
ਦੇਖਦੇ ਆ। ਆਉਣ ਦਾ ਫਿਰ ਗਿਆ ਮੋਹਾਲੀ ਆ ਫਿਰ ਤਾਂ।
ਅੱਛਾ, ਉਹਨੂੰ ਮੈਂ ਕਹੂੰ
ਪੁੱਛ
ਕਹਿੰਦਾ ਦਾ ਫੋਨ, ਕਹਿੰਦਾ ਮੈਂ ਆ ਰਿਹਾ, ਕਰ ਲਾ ਕਿੱਥੇ ਕਿੱਥੇ ਆ ਕੇ ਪੁੱਛੀ ਵੀ ਤਿਆਰੀ ਵੀ ਕਰਨੀ ਆ, ਸਪੀਕਰ ਸਪੂਕਰ ਵੀ ਦੇਖਣੇ ਆ ਫਿਰ।
ਹਾਂ ਮੋਹਾਲੀ ਹੈ ਜੀ, ਉੱਥੇ ਹੀ ਆ ਕਹਿੰਦਾ ਹਾਲੀ, ਉੱਥੇ ਹੀ ਆ।
ਮੋਹਾਲੀ
ਉਦੋਂ ਦੇ ਉਦੋਂ ਦੇ ਤੁਸੀਂ ਕੰਧ ਨੂੰ ਚਿੱਟਾ ਚਿੱਟਾ ਪੈਂਟ ਕਰਾਇਆ ਦੇ ਉੱਪਰ ਮਸ਼ਹੂਰੀ ਪਵਾ ਦੇਣੀ ਸੀ ਕਿਸੇ ਦੀ।
ਉਹ ਮੈਂ ਕਹਿ ਰਿਹਾ ਨਾ ਪਰਦਾ ਜਿਹਾ ਹੁੰਦਾ ਏ, ਪਰਦਾ ਜਿਹਾ ਉਹ ਨਾਲ ਨਹੀਂ ਹੈਗਾ, ਨਾਲ ਨਹੀਂ ਲਾਇਆ ਜਾਂਦਾ ਉਹਦੇ, ਚਾਹੀਦਾ। ਠੀਕ ਹੈ।
ਵਾਈਟ ਕਿੱਥੇ ਮਿਲੂਗਾ ਅੱਜ ਹੁਣ ਫਿਰ ਦੱਸ, ਲੱਭੋ ਭਾਈ।
ਇਹ ਨਹੀਂ ਬੈਨਰ ਵਾਲੇ ਦੇ ਬੈਨਰ ਲੈ ਕੇ ਆਉਣਾ ਪੈਣਾ।
ਹੂੰ
ਹੁਣ ਤਾਂ ਕੋਈ ਚਾਦਰਾ ਵੀ ਨੀ ਲਾਉਂਦਾ ਪਿੰਡ 'ਚ ਤਾਂ,
ਐਡਾ ਵੀ ਗੱਲ ਚਾਨਣੀ ਤਾਂ ਮਿਲ ਜਾਣੀ।
ਇਹ ਚਾਨਣੀ ਮਿਲੂਗੀ ਕੋਈ ਸਾਲੀ ਵਿੱਚ
ਚਾਨਣੀ ਬਣੀ ਲੋਟ ਆਉਣਾ, ਹਿੱਲੀ ਜਾਣੀ।
ਉਹਦਾ ਗੱਟੀਆਂ ਲਾ ਕੇ ਐਨ ਤਸੱਲੀ ਨਾਲ ਕਰਨੀ ਪੈਣੀ ਲੋਟ, ਤਾਂ ਲੋਟ ਆਉਣਾ।
ਜਾਂ ਜਾਂ ਬੈਨਰ ਬਾਈ
ਜਿਹੜਾ ਹੁੰਦਾ ਫਲੈਕਸ ਮਿਲ ਜਾਵੇ ਨਾ, ਫਲੈਕਸ ਦੀ ਬੈਕ ਸਾਈਡ ਉਹਦੇ ਪਰ ਡਿਜ਼ਾਈਨ
ਫਲੈਕਸ ਹੁਣ ਐਡਾ ਕੀ ਕਿਹਦੇ ਲਿਆਈ ਤਾਰ ਕੇ?
ਦੇਖ ਲਓ, ਤਾਰ ਲਿਆਉਂਦਾ ਕੋਈ, ਦੇਖੋ ਤੁਸੀਂ ਨੇੜੇ ਤੇੜੇ ਲਾਇਆ ਵਾ।
ਉਹ ਉਹਦੇ ਉਧਰ ਕਿਆ ਹੋ ਗਿਆ?
ਉੱਧਰ ਹੀ ਭਰ ਗਿਆ।
ਹੈਂ, ਇਹਦਾ ਗਿਆਰਾਂ ਭਰ ਗਏ। ਇੰਨਾ ਤਾਂ ਨਹੀਂ ਭਰੇ ਯਾਰ,
ਨਹੀਂ, ਉਹ ਤਾਂ ਬਹੁਤ ਪਿਆ, ਪਰ ਇਹ ਕਿਹੜਾ ਉਹ ਤਾਂ ਬਹਿ ਹੀ ਗਿਆ ਵੀ ਪੰਜਾ ਵੀ ਗਿਆ ਕੰਮ ਭਾਈ, ਮੰਜੇ ਦਾ ਵੀ ਹੋ ਗਿਆ।
ਮੰਜਾ ਵੀ ਹੋ ਚੱਲਿਆ ਪੂਰਾ।
ਲੋ ਭਾਈ, ਪਨੀਰੀ ਦਾ ਤੀਆ ਲੋਟ ਤਿਆਰ ਹੋ ਰਿਹਾ, ਤੀਆ ਕਿ ਚੌਥਾ ਤੀਆ ਹੀ ਆ ਭਾਈ, ਤੀਆ ਲੋਟ ਤਿਆਰ ਹੋ ਰਿਹਾ ਅੱਜ ਭਾਈ। ਛੱਬੀ ਉਹ ਛੱਬੀ ਕਰਤੀ ਚਾਰੇ ਪਾਸੇ।
ਹਾਂ,
ਛੱਬੀ ਛੱਬੀ ਛੱਬੀ
ਹਾਂ
Punjab ਦਾ ਮੈਚ ਕਹਿੰਦਾ ਦੇਖਣਾ, ਉਹ ਉੱਥੇ ਲਾ ਕੇ ਪਤਾ ਕੁਛ ਨਹੀਂ ਹਲੇ, ਕਿਆ ਪਤਾ ਹੁਣ ਘਰੇ ਦੇਖਣਾ।
ਆਏ ਕੋਈ ਸੁਰ ਮੈਨੂੰ ਸੁਰ ਨਹੀਂ ਦਿਖਦਾ ਹੈਗਾ ਕਿਆ ਬਣਨਾ ਹੈ।
ਜਿਹੜੇ ਹਿਸਾਬ ਨਾਲ ਪਲੈਨਿੰਗ ਚੱਲਦੀ ਹੈ ਵੀ ਸਾਨੂੰ ਬਾਈ ਉਹ ਨਹੀਂ ਮਿਲ ਰਿਹਾ ਬਾਈਟ ਲਾਉਣੇ ਵਾਲਾ ਪਿੱਛੇ।
ਮਿਲ ਜਾਣਾ ਯਾਰ, ਚਾਨਣੀ ਤਾਂ ਲੱਗੇ ਜਾਣੀ ਯਾਰ,
ਚਾਨਣੀ ਦੀ ਲ- ਗੱਲ ਨਹੀਂ ਬਣਨੀ।
ਤੇ ਹੋਰ ਕਾਹਦਾ ਬਣੂ ਹੁਣ?
ਚੱਲ ਤੂੰ ਤੂੰ ਪਨੀਰੀ ਬੀਜ, ਤੂੰ ਨਹੀਂ ਨਹੀਂ।
ਰਜਾਈਆਂ ਤੇ ਗਲੇਫ ਉਤਾਰ ਲਿਆ ਹੁਣ।
ਵਿਹਲੇ ਯਾਰ ਜਾਈਆ ਆ ਜਾਈਆ ਵਿਹਲੇ ਹੀ ਆ
ਸਾਡੇ ਘਰ ਦਾ ਉਹ ਸਾਡੇ ਘਰ ਤਾਂ ਕੋਈ ਰਹਿ ਨਹੀਂ ਬਾਈ, ਕੰਬਲੇ ਆ।
ਕੰਬਲੇ ਵਾਲੇ
ਦਾਦਾ ਕੰਬਲੇ ਲੈਂਦੇਗਾ।
ਅੱਜ ਕੱਲ੍ਹ ਕਿੱਥੇ ਚੱਲਦਾ ਕੰਮ, ਕੰਬਲੇ ਇਹੋ ਜਿਹੇ ਆਏ ਵੇ ਆ।
ਹੁਣ ਜਾਈਆਂ ਦਾ ਵੀ ਕੰਮ ਗਿਆ, ਹੁਣ ਤਾਂ ਕੰਬਲੇ ਰਹਿ ਗਏ।
ਹਾਂ ਹੁਣ ਤਾਂ ਨਿੱਘੇ ਕੰਬਲ ਲੱਗ ਗਏ ਹੁਣ ਬਹੁਤ।
ਹਾਂ
ਹਾਂ
ਪੈਂਤੀ ਬਥੇਰਾ ਹੈ, ਪੈਂਤੀ ਕਿੱਥੇ ਆਉਣਾ, ਤੀਹ ਬੱਤੀ ਤੂੰ ਆ ਜਾਓ
ਬਹੁਤ ਆ ਇਹਨਾਂ ਕੇ
ਤੀਹ ਆ ਜੇ ਬਥੇਰਾ,
ਆਉਂਦਾ।
ਯਾਰ ਤੁਸੀਂ ਕਹਿ ਦਿੰਦੇ ਆ ਜਦ ਝਾੜ ਆਉਂਦਾ ਵੀ ਆ ਗਿਆ ਅਠੱਤੀ।
ਤੀਹ ਆ ਜੇ ਬਥੇਰਾ ਥੋੜਾ।
ਐ ਐ ਬਾਹਰ ਹਿੱਸਾ ਆਈ ਜਾਂਦਾ ਫਿਰ ਵਿੱਚ ਭੈੜ ਨਹੀਂ ਹੁੰਦੀ ਹੈਗੀ, ਵਿੱਚ ਭੈੜ ਨਹੀਂ ਹੁੰਦੀ ਫਿਰ, ਹੈ ਕਿ ਨਹੀਂ?
ਹੂੰ ਹੁਣ ਹੁਣ ਤਾਂ ਨਹੀਂ ਵੱਡੇ ਕੁੱਤਿਆਂ ਨੇ।
ਉਹ ਤਾਂ ਵੱਡੀਆਂ ਪਈਆਂ, ਕੁੱਤੇ ਕਿੱਥੇ ਅੜ ਜੂਗੇ।
ਬੀਜ ਇੱਕੋ ਹੀ ਹੈ ਇਹ।
ਹਾਂ
ਛੱਬੀ ਵਾਲਾ ਚ ਕੰਮ ਤੁਸੀਂ ਵੈਸੇ ਲੈਦਾ ਰਹੇ, ਸਿਆਪਾ ਹੀ ਲੈ ਰਹੇ ਵੈਸੇ ਤਾਂ।
ਕਾਹਦਾ
ਛੱਬੀ ਬੀਜ ਕੇ ਇਹ ਲੇਟ ਵੈਰਾਈਟੀ ਹੈ ਇਹ।
ਕਾਹਦਾ
ਇਹ ਤਾਂ ਜਦੋਂ ਹੁਣ ਬੀਜਦੇ ਤਾਂ ਲੇਟ।
ਹੁਣ ਸਾਲੀ ਗਾਹਾਂ ਕਿਤੇ, ਹੁਣ ਗਾਹਾਂ ਗਾਹਾਂ ਲਾਉਣੀ ਹੈ ਇਹ ਭਾਦੋਂ ਚ, ਹੁਣੀ ਬੀਜ ਹੋਣੀ ਇਹਦੀ।
ਗੱਲ ਤਾਂ ਸੁਣ, ਉਹ ਮੇਰੀ ਗੱਲ ਤਾਂ ਸੁਣ ਲਾ ਬਾਪ, ਮੇਰੀ ਗੱਲ ਸੁਣ।
ਹਾਂ
ਆ ਜੇ ਤੂੰ ਬੀਜ ਰਿਹਾ ਠੀਕ ਹੈ, ਜਿਹੜੀ ਉਹ ਪਹਿਲਾਂ ਬੀਜੀ ਹੋਈ ਆ।
ਹਾਂ ਉਹਦਾ ਕਿੰਨਾ ਫਰਕ ਹੈ, ਦਸ ਦਿਨ ਦਾ ਫਰਕ ਵੀ ਨਹੀਂ ਹੈਗਾ।
ਨਹੀਂ ਮੰਨ ਨਾ ਮੰਨ ਤੂੰ, ਇਹਨੂੰ ਦਿਨ ਦਿਨ ਦੀ ਫਰਕ
ਉਹ ਫਿਰ ਅਸੀਂ ਗੰਨਾ ਲਾਉਣਾ ਪੰਜ ਕਿੱਲੇ ਯਾਰ, ਅਸੀਂ ਆਪਣਾ ਲੋਟ ਦੇਖਣਾ, ਅਸੀਂ ਗੰਨਾ ਲਾਉਣਾ ਪੰਜ ਕਿੱਲੇ, ਗੰਨੇ ਕਰਕੇ ਛੱਬੀ ਲਾਈ ਹੈ, ਅਗੇਤੀ ਆ ਜਾਂਦੀ ਹੈ ਇਹ। ਹੁਣ ਦਸ ਦੂਸ ਲਾਉਂਦਾ ਉਹਨੇ ਲੇਟ ਪੱਕਣਾ ਹੈ।
ਆ। ਤੂੰ ਆਲੂ ਬੋਇਆ, ਤੂੰ ਆਲੂ ਲਾਇਆ ਕਰ ਤੂੰ।
ਹਾਂ ਨਾ ਆਲੂ ਮਾੜੀ ਚੀਜ਼ ਨਹੀਂ ਹੈਗੀ।
ਆਲੂ ਵਾਲੇ ਆਲੂ ਵਾਲੇ ਸੰਦ ਇਕੱਠੇ ਕਰ ਹੁਣ ਤੂੰ, ਆਲੂ ਵਾਲੇ ਸੰਦ ਲੈ।
ਹਾਂ ਉਹ ਆਲੂ ਤਾਂ ਮਾੜੀ ਚੀਜ਼ ਆ।
ਉਹੀ ਤੈਨੂੰ ਕਹਿਣਾ ਮੈਂ, ਆਪਣਾ ਬੀਜ ਕੇ ਆਲੂ ਲਾਤੇ। ਉਹ ਗੰਨਾ ਵੀ ਠੀਕ ਆ, ਆਲੂ ਵੀ ਲਾ, ਵਿੱਚ ਵੈਰਾਈਟੀਆਂ ਮਿਕਸ ਕਰੋ।
ਆਹੋ ਦੇਖ ਲੂੰਗੇ ਦੇਖ ਲੂੰਗੇ ਦੇਖ ਲੂੰਗੇ ਤਜਰਬਾ।
ਖੇਤੀ ਮਾੜੀ ਮੋਟੀ ਚੇਂਜ ਕਰੀ ਜਾਓ, ਨਾਲੇ ਖੇਤਾਂ ਨੂੰ ਸਾਹ ਆਉਂਦਾ। ਹੋ ਕਿੱਲੇ ਖੰਡ ਲਾ ਲਾ, ਜ਼ਿਆਦਾ ਨਹੀਂ ਜੇ। ਹੋ
ਆਲੂ ਵੀ ਲਾ ਸਕਦੇ, ਆਲੂ ਵੀ ਲਾਉਣੇ ਕਿਹੜੇ ਆਪਾਂ ਭੁੱਲੇ ਵੇ ਆ।
ਜ਼ਿਆਦਾ ਨਾ ਲਾ, ਕਿੱਲੇ ਖੰਡ ਲਾ ਲਾ ਭਾਈ,
ਹਾਂ
ਛੋਟੀ ਫਸਲਾਂ ਨਾਲੇ।
ਬੋਲਦੀ ਕੋਇਲ ਕਿਆ ਕਹਿੰਦੀ ਅੱਜ ਇਹ? ਮੈਂ ਚੁੱਪ ਵੀ ਕਰ ਗਈ।
ਕੌਣ ਨੂੰ ਗਾਲਾਂ ਕੱਢਦੀ ਐ?
ਕਿਆ ਕਹਿੰਦੀ ਕੌਣ ਨੂੰ?
ਕੌਣ ਨੂੰ ਗਾਲਾਂ ਕੱਢਦੀ, ਕੌਣ ਨਾਲ ਲੜਦੀ ਐ ਇਹ? ਵੜਦਾ ਲਾ ਪੈ ਕੇ ਨਹੀਂ ਲੱਗਣਾ ਸਾਲਾ ਕੁਰਸੀ ਬੈਠ ਕੇ ਉਹ ਮਾਰੀਆਂ ਦਾ ਗੱਲਾਂ।
ਕਰ ਲਾ ਕਹਿੰਦੇ ਫੋਮਰ ਜਾ।
ਹਾਂ
ਉਹ ਹਲੇ ਜਿਹਦੇ ਕੋਲ ਮਸ਼ੀਨ ਆ ਉਹੀ ਨਹੀਂ ਆਇਆ ਹੈਗਾ।
ਮਸ਼ੀਨ ਵਾਲਾ ਬੰਦਾ ਤਾਂ ਆ ਜਾਣਾ। ਚੱਲ
ਆ ਦਿੱਤਾ
ਚੱਲ ਬੈ ਭਾਈ ਕੰਮ
ਹੋ ਗਿਆ ਸ਼ੁਰੂ ਕੰਮ ਸਾਡਾ
ਹਾਂ ਚ
ਬਸ ਠੀਕ ਆ, ਖਿੱਚ ਦੋ ਕੰਮ ਚੱਲ
ਚੱਲ ਪਿਆ।
ਅੱਜ ਵੀ।
ਪਿਆ ਬਸ। ਲੈਟਰ ਨਾ ਠੇ ਵਿਖਾ ਨਹੀਂ ਭਾਈ, ਜਨਰੇਟਰ ਲਿਆਉਣਾ ਪੈਣਾ ਟਰੈਕਟਰ ਪਾ ਕੇ।
ਹਾਂ ਜਨਰੇਟਰ ਤੇ ਜਾ ਕੇ ਉੱਥੇ ਖੜਾ ਗਿਆ।
ਉਹ ਚਾਚੇ ਨੂੰ ਚੌਕੇ ਦਾ ਇਸ਼ਾਰਾ ਤਾਂ ਪੁੱਛਣਾ ਸੀ ਉਹਦਾ।
ਆਹੋ
ਸਭ ਪਤਾ।
ਆਹ ਬਾਈ ਚੱਲ ਪਿਆ।
ਹਾਂ, ਉਹ ਦੱਸੀ ਇੱਧਰ ਦੱਸੀ
ਹਾਂ,
ਦੱਸ
ਦੱਸ ਕਿ ਚੌਕਾ ਵਾ
ਚੌਕਾ।
ਚੌਕੇ ਦਾ ਇਸ਼ਾਰਾ ਦੱਸ।
ਚੌਕਾ।
ਜੇ ਜੇ ਨੱਠ ਕੇ ਲੈ ਗਏ ਤਾਂ ਦੋ
ਹਾਂ,
ਇਸ਼ਾਰਾ ਇਸ਼ਾਰਾ
ਬਾਬਾ ਇੱਥੇ ਉੱਥੇ ਇੱਕ ਵਾਰੀ
ਇਸ਼ਾਰਾ ਜੇ ਚੌਕਾ ਮਾਰਤਾ
ਇਸ਼ਾਰਾ ਕਿਆ ਹੁੰਦਾ?
ਜੇ ਚੌਕਾ ਮਾਰਤਾ
ਇਸ਼ਾਰਾ ਇਸ਼ਾਰਾ
ਹਾਂ ਹਾਂ, ਜੇ ਚੌਕਾ ਮਾਰਤਾ ਅੰਪਾਇਰ ਕਿਆ ਕਹੂਗਾ?
ਕਿਆ
ਫੇਰ ਪੈਰ ਕਿਹੜਾ ਇਸ਼ਾਰਾ ਕਰਦਾ?
ਅੰਪਾਇਰ ਕਿਹੜਾ?
ਮੈਂ ਤਾਂ ਉਹੀ ਦੇ ਬਾਹਰ ਵੀ ਦੇਖਦਾ, ਪਤਾ ਚੌਕਾ ਹੀ ਜਾਂਦਾ ਵੀ ਲੰਘ ਗਿਆ ਬਾਹਰ।
ਨਾ ਨਾ ਨਾ, ਅੰਪਾਇਰ ਦਾ ਇਸ਼ਾਰਾ ਪੁੱਛ।
ਛੱਕੇ ਦਾ ਇਸ਼ਾਰਾ ਕਿਆ ਹੈ?
ਆ ਬਾਹਰ ਪਤਾ ਨਹੀਂ ਪਤਾ ਇਹਦਾ ਦੇ ਦੋ ਛੱਕਾ ਚੌਕਾ।
ਨਾ ਨਾ,
ਬਸ,
ਜੇ ਲੁੜਕੇ ਬਾਹਰ ਨਿਕਲ ਗਈ ਤਾਂ ਚੌਕਾ, ਜੇ ਬਾਹਰ ਗਈ ਛੱਕਾ।
ਨਹੀਂ ਨਹੀਂ, ਆਹ ਥੋੜਾ ਹੁੰਦਾ।
ਹਾਂ ਬਸ।
ਨਹੀਂ ਨਹੀਂ,
ਇ- ਇਸ਼ਾਰੇ ਕਿਆ ਹੈ?
ਅਸ਼ਾਰੇ ਸ਼ੂਰੇ ਸਾਨੂੰ ਪਤਾ ਹੈਗਾ।
ਇਸ਼ਾਰਾ ਦੱਸ ਤੁਹਾਨੂੰ।
ਗੱਲ ਤਾਰੀ ਇਸ਼ਾਰਿਆਂ ਦੀ ਆ।
ਉਹ ਨਾ ਅੱਜ ਤੱਕ ਇਸ਼ਾਰੇ ਮਾਰੇ ਨਾ ਸਾਨੂੰ ਪਤਾ ਕਿ।
ਹਾਂ ਦਾ ਪਤਾ ਹੈ ਅਬ ਚੱਕੇ ਸਿੱਕਾ ਚੌਕਾ ਦੁੱਕੇ ਦਾ ਇਹਦਾ ਪਤਾ।
ਹਾਂ
ਜੇ ਭੱਜ ਕੇ ਲੈ ਵੇ ਕਿੰਨੇ ਰਨ ਹੁੰਦੇ ਆ?
ਭੱਜ ਕੇ ਜਿਹੜੇ ਹੁਣ ਤੂੰ ਤਿੰਨ ਵੀ ਲੈ ਸਕਦਾ, ਚਾਰ ਵੀ ਲੈ ਸਕਦਾ,
ਹਾਂ, ਉਹ ਤਾਂ ਤੇਰੀ
ਇੱਕ ਨਹੀਂ ਲੈ ਸਕਦਾ,
ਇੱਕ ਵੀ ਲੈ ਸਕਦਾ
ਹਿੰਮਤ ਹੈ। ਹਾਂ,
ਫੇਰ ਠੀਕ ਆ।
ਹੈ।
ਅੱਧਾ
ਉਹ ਤਾਂ ਤੇਰੀ ਹਿੰਮਤ ਹੈ।
ਜੇ ਰਸਤੇ ਮਤੇ ਮੁੜੇ ਅੱਧਾ
ਅੱਧਾ ਅੱਧਾ
ਜਿਆਦਾ ਸਾਨੂੰ ਤਾਂ ਇਹਨੇ ਜਦ ਦੀ ਕ੍ਰਿਕਟ ਦੇਖਦੇ ਆ।
ਹਾਂ,
ਤਾਂ ਠੀਕ ਆ।
ਆਜਾ ਜੇ ਜੇ ਰਸਤੇ ਮਤੇ ਮੁੜੇ ਆ ਫਿਰ ਅੱਧਾ।
ਹਾਂ, ਅੱਜ ਤਾਂ ਬਈ ਪੂਰੇ ਚੜਾਈ ਆ, ਜਹਾਜ਼ ਵੀ ਆ ਗਏ,
ਚੱਲਦੇ ਜਹਾਜ਼ ਪੂਰੇ ਹੈਂ।
ਜਹਾਜ਼ ਵੀ ਆ ਗਏ, ਅੱਜ ਤਾਂ ਪੂਰੀ ਚੜਾਈ ਆ।
ਅੱਜ ਦਾ ਪੂਰਾ ਖਾਤਾ ਹੋਇਆ ਪੁੱਤ। ਬੱਦਲ ਬੱਦਲ ਬਾਈ ਇਹੋ ਜਿਹੀ ਉਹ ਆਪਣੇ ਵਰਗੀ ਜ਼ਿਆਦਾ ਨਹੀਂ ਹੈਗੀ।
ਬੱਦਲ ਉੱਥੇ ਵੀ ਹੋਇਆ ਪਿਆ। ਹਾਂ, ਬੱਦਲ ਉੱਥੇ ਵੀ ਹੋਇਆ ਪਿਆ ਹੈ।
ਮੀਂਹ ਦਾ ਦੱਸਿਆ ਹੋਇਆ, ਮੀਂਹ ਦੱਸਿਆ ਹੋਇਆ।
ਮੀਂਹ ਦੱਸਿਆ ਹੋਇਆ, ਬਸ ਆਹੀ ਚੱਕਰ ਆ।
ਨਟ ਬੋਲਟ ਪੱਕੇ ਕੱਸਤੇ ਐਲਈਡੀ ਤੇ।
ਬਾ ਮੀਂਹ ਨਾ ਪਵੇ ਹੁਣ ਇੱਕ ਵਾਰ ਦੇ ਸਹੀ।
ਮੀਂਹ ਨਾ ਆ ਜਾਵੇ।
ਨਟ ਬੋਲਟ ਕਾ ਕੱਸਤੇ ਦੇ ਕੱਲ ਨੂੰ ਸਹੀ ਮੈਚ ਉੱਤੇ ਉੱਤੇ ਗਿਆ।
ਹਾਂ ਠੀਕ ਹੈ। ਆਹੋ ਲਾ ਤਾਂ ਪੱਕਾ ਹੀ ਪੌੜੀ ਪਰ ਪੌੜੀ ਪਰ ਢੱਕ ਪਾ।
ਪੱਕਾ ਹੀ ਕੰਮ ਲਾਤਾ ਪੌੜੀ ਪਰ। ਜਗਾੜ ਦੇਸੀ ਉਹ ਪੌੜੀ ਪਕੜਾਤਾ ਉਹ ਦੇਖੋ। ਐਸਾ ਫੈਸ਼ਨ ਕੰਮ ਤਾਂ ਹੈ ਨਹੀਂ, ਅੱਜ ਅੱਜ ਕੰਮ ਆਇਆ।
ਗੱਲ ਸਹੀ ਹੈ, ਗੱਲ ਸਹੀ।
ਤੂੜੀ ਤਾਂ ਨਹੀਂ ਕੱਢੀ ਇਹਨੇ ਵਾਲੀ ਹੈ।
ਅੱਜ ਤੁਹਾਨੂੰ ਕੱਢੂਗਾ ਬਸ।
ਹਾਂ,
ਅੱਜ ਕੱਢੂੰਗਾ ਧੂੜ।
ਅੱਜ ਉਡੂ ਤੂੜੀ ਆ, ਤੂੜੀ ਵਾਲਾ ਜੀ ਤੂੜੀ ਉਡੂ ਅੱਜ।
ਕੁੰਡੀ ਵਾਲਾ ਨਿਕਲਣ ਅੱਜ, ਬਸ ਧਿਆਨ ਰੱਖੀ।
ਕਿਹੜੇ ਕਿਹੜੇ ਮੈਚ ਮਾਰੇ ਆ? ਚਾਚੇ ਕਹਿੰਦਾ ਤੈਨੂੰ ਪਤਾ ਤਾਂ ਹੈ ਨਹੀਂ ਕਿਹਦਾ ਮੈਚ ਆ।
ਤੇ ਕਿਹਦੇ ਮੈਂ ਦੱਸਦੇ ਹੁਣ
Punjab ਦਾ ਯਾਰ ਬੰਗਲੌਰ ਕਿਹੜਾ
ਕਿਹਦੇ ਨਾਲ?
ਆ ਚੱਕ ਦਾ ਕੰਮ।
ਮਾਰ ਗਿਆ
ਲੈ ਬਈ ਲੈ, ਐ ਨਹੀਂ ਦੱਬਦਾ ਨਹੀਂ ਚਾਚਾ।
ਚਾਚੇ ਨੂੰ।
ਕੱਲ ਦੀ ਸਾਡੀ ਅਸੀਂ ਜੀਭ ਖਸਾਈ ਪਈ ਹੈ ਕਹਿ ਕਹਿ ਕੇ।
ਅੱਛਾ ਹੁਣ ਜ਼ੋਰ ਲੱਗਣਾ ਗਿਆਰਾਂ ਪਾਸੇ ਹੀ ਪੂਰਾ। ਹਾਂ,
ਡੇਢ ਵੱਜ ਸਕਦਾ ਏ। ਜੇ ਮੀਂਹ ਆ ਗਿਆ ਖਬਰ ਕਿੰਨੇ ਵੱਜਣੇ ਆ।
ਡੇਢ ਵਜੇ ਜੇ ਮੀਂਹ ਨਾ ਪਵੇ ਫਿਰ ਤਾਂ ਗਿਆਰਾਂ ਵਜੇ ਨਿਬੜ ਜੂਗਾ,
ਡੇਢ ਹੀ ਵੱਜ ਸਕਦਾ ਏ।
ਅਰੇ ਬਾਈ ਸਰਵਿਸ ਆ ਗਈ ਇੱਧਰ, ਕੁਰਸ ਕੁਰਸੀਆਂ ਵੀ ਆ ਰਹੀਆਂ
ਮੀਂਹ ਨਾ।
ਵਿਆਹ ਵਾਲੀ।
ਉਦਣ ਵਿਨਿੰਗ ਸ਼ਾਟ ਇੱਕ ਵੱਜ ਕੇ ਅਠੱਤੀ ਮਿੰਟ ਪਰ ਵਿਨਿੰਗ ਸ਼ਾਟ ਵੱਜਿਆ ਉਦਣ ਰਾਤ ਨੂੰ।
ਟੈਂਟ ਵਾਲੀਆਂ।
ਫੇਰ ਮੈਂ ਮੌਸਮ ਠੀਕ ਰਹੇ, ਨੇਰੀ ਨੂੰ ਨਹੀਂ ਆਵੇ ਬਸ।
ਹਾਂ
ਇੱਥੇ ਤਾਂ ਆ ਜਾਵੇ, ਉੱਤੇ ਨਾ ਆਵੇ।
ਚਲੋ ਬਾਈ ਬਾਕੀ ਦੇਖਦੇ ਆ ਕਿਆ ਬਣਦਾ।
ਨਾ ਨੇਰੀ ਨਾ ਆਵੇ ਫਿਰ ਤਾਂ ਸਵਾਦ ਖਰਾਬ ਹੋ ਜਾਣਾ।
ਆ
ਜਦ ਤੱਕ ਵੀਡੀਓ ਪੈਣੀ ਹੈ ਤੇ ਜਦ ਤੱਕ ਤਾਂ ਕੰਮ ਜਿਹਾ ਹੋ ਲੈਣਾ, ਜਦ ਤੱਕ ਤਾਂ ਹੋ ਲੈਣੀ ਹੈ ਤਾਂ ਆਪਣਾ ਤੁਹਾਨੂੰ ਦੇਖਦੇ ਬਾਅਦ ਚ ਕਿਆ ਬਣਦਾ।
ਹਾਂ, ਹਾਰ ਜਿੱਤ ਹੋ ਲੈਣੀ ਜ਼ਿਆਦਾ।
ਲੈ ਫਿਰ ਮੈਂ ਵੀ ਮੈਂ ਸੱਚ ਆਇਆ ਮੈਂ ਹੁਣ ਜਿਹੜੀ
ਚਲੋ ਆਇਆ ਭਾਈ, ਜਾ ਜਾ।
ਉਹ ਤਾਂ ਮੁੱਲ ਲੈਂਦਾ ਇਹਦੋਂ।
ਚੋਇਆ ਚੋਇਆ।
ਇੱਕ ਟਾਈਮ ਹੁੰਦੀ ਹੋਗਾ ਹੁਣ ਉਹ ਵੀ ਛੱਡ ਦਵਾਂ ਉਹਨੂੰ।
ਪੂਰੀ ਲਿਆ।
ਆ ਤੀਏ ਡੰਗ ਚੋਣੀ ਅੱਜ।
ਹੂੰ।